ਲਗਾਤਾਰ ਮੈਮ ਪੂਰੇ ਅੰਮ੍ਰਿਤਸਰ ਦੇ ਵਿੱਚ ਨਜਾਇਜ਼ ਕਬਜ਼ੇ ਢਾਏ ਜਾ ਰਹੇ ਨੇ। ਮੈਮ, ਅੱਜ ਮਜੀਠਾ ਰੋਡ ਪੁੱਜੇ ਹੋ, ਕੀ ਕੁਝ ਕਹਿਣਾ ਚਾਹੋਗੇ?
ਐਕਚੁਅਲੀ ਹਮੇਸ਼ਾ ਸਾਡੀ ਡੇਲੀ ਜਿਹੜੀ ਡਰਾਈਵ ਚੱਲਦੀ ਰਹਿੰਦੀ ਹੈ ਕਾਰਪੋਰੇਸ਼ਨ ਦੇ ਨਾਲ ਮਿਲ ਕੇ। ਅੱਜ ਵੀ ਸਾਡੇ ਨਾਲ ਸਟੇਟ ਅਫਸਰ ਜਿਹੜੇ ਧਰਮਿੰਦਰ ਜੀ ਨਾਲ ਆ ਸਾਡੇ, ਔਰ ਪੂਰੀ ਟੀਮ ਸਾਡੀ ਟ੍ਰੈਫਿਕ ਦੀ ਵੀ ਨਾਲ ਆ, ਕਾਰਪੋਰੇਸ਼ਨ ਵੀ ਨਾਲ ਆ। ਔਰ ਸਾਡੀ ਕੋਸ਼ਿਸ਼ ਇਹੋ ਹੀ ਆ, ਲਗਾਤਾਰ ਇਹੋ ਹੀ ਕੋਸ਼ਿਸ਼ ਆ, ਜਿਹੜੇ ਰਸਤੇ ਹੈਗੇ ਆ, ਜਿਹੜੀਆਂ ਦੁਕਾਨਾਂ ਦੇ ਬਾਹਰ ਸਮਾਨ ਲੋਕਾਂ ਨੇ ਲਾਇਆ ਹੋਇਆ, ਸਮਾਨ ਜਿਹੜਾ ਦੁਕਾਨਾਂ ਦੇ ਅੰਦਰ ਹੋਵੇ। ਆਲਰੇਡੀ ਡੀਸੀ ਮੈਮ ਵੱਲੋਂ ਆਰਡਰ ਵੀ ਹੈਗੇ ਆ 163 BNSS ਦੇ, ਜਿਹਦੇ ਤੇ ਬਾਹਰ ਕਾਰਵਾਈ ਕੀਤੀ ਜਾਊਗੀ। ਇਸ ਤੋਂ ਬਾਅਦ ਹੁਣ ਅਸੀਂ ਜਿੰਨੇ ਵੀ ਤਕਰੀਬਨ ਆਲਰੇਡੀ ਸਾਡੀਆਂ ਕਾਰਪੋਰੇਸ਼ਨ ਵੱਲੋਂ ਵੀ, ਸਾਡੇ ਵੱਲੋਂ ਵੀ ਬਹੁਤ ਸਾਰੀਆਂ ਮੀਟਿੰਗ ਜਿਹੜੀਆਂ ਪਬਲਿਕ ਦੇ ਨਾਲ ਬਾਜ਼ਾਰਾਂ ਦੇ ਵਿੱਚ, ਜਿੰਨੇ ਵੀ ਮਾਰਕੀਟਸ ਹੈਗੀਆਂ, ਦਰਬਾਰ ਸਾਹਿਬ ਹੋ ਗਿਆ, ਸ਼ਹੀਦਾਂ ਸਾਹਿਬ ਹੋ ਗਿਆ, ਲੋਕਾਂ ਨੂੰ ਅਵੇਅਰ ਕੀਤਾ ਗਿਆ। ਪਰ ਜੇ ਇਸ ਤੋਂ ਬਾਅਦ ਕੋਈ ਕਰਦਾ ਤੇ ਆਲਰੇਡੀ ਜਿਹੜੀ ਉਹਨਾਂ ਦੇ ਜਿਹੜੀ ਆਰਡਰਾਂ ਦੀ, ਮੈਡਮ ਦੇ ਆਰਡਰਾਂ ਦੀ ਉਲੰਘਣਾ ਕਰਦਾ ਤੇ ਉਹਦੇ ਖਿਲਾਫ ਜਿਹੜੀ ਕਾਨੂੰਨ ਦੇ ਅਨੁਸਾਰ ਜਿਹੜੀ ਕਾਰਵਾਈ ਜ਼ਰੂਰ ਕਰਾਂਗੇ।
ਮੈਮ, ਇਲਾਕਾ ਕਾਫੀ ਸੈਂਸਿਟਿਵ ਹੈ, ਕੋਸ਼ਿਸ਼ ਦੇ ਵਿੱਚ ਸਰਕਾਰੀ ਹਸਪਤਾਲ, ਅਸੀਂ ਦੇਖਦੇ ਕਿ ਦੁਪਹਿਰ ਦੇ ਵੇਲੇ ਜਾਂ ਸ਼ਾਮ ਵੇਲੇ ਜਿਹੜੀ ਐਂਬੂਲੈਂਸ ਹੈ ਉਹ ਫਸ ਜਾਂਦੀ ਹੈ ਮੈਮ ਜਾਮ ਦੇ ਕਰਕੇ, ਜੋ ਇਹਨਾਂ ਕਬਜ਼ਾ ਕੀਤਾ ਜਾਂਦਾ ਨਜਾਇਜ਼।
ਦੇਖੋ, ਉਹੀ ਇਸੇ ਕਰਕੇ ਲੱਗੇ ਹੋਏ ਆ। ਉਹ ਕਾਫੀ ਜਿਹੜੀਆਂ ਪ੍ਰੋਬਲਮ, ਜਿਹੜੀਆਂ ਛੋਟੀਆਂ ਛੋਟੀਆਂ ਜਿਹੜੀਆਂ ਪ੍ਰੋਬਲਮ ਆਉਂਦੀਆਂ, ਕੁਛ ਐਂਬੂਲੈਂਸ ਦੀਆਂ ਪ੍ਰੋਬਲਮ ਹੁੰਦੀਆਂ, ਬੱਚੇ ਸਕੂਲ, ਕਿਉਂਕਿ ਸਕੂਲ ਵੀ ਖੁੱਲ੍ਹ ਗਏ ਦੁਬਾਰਾ, ਉਹਦੀ ਵੀ ਪ੍ਰੋਬਲਮ ਸਾਨੂੰ ਆਉਂਦੀਆਂ ਵਾ। ਕਈ ਚੀਜ਼ ਜ਼ਰੂਰੀ ਚੀਜ਼ਾਂ ਵਾ ਜਿਹੜੀਆਂ ਹੁੰਦੀਆਂ, ਜਿਹੜੀਆਂ ਦੁਕਾਨਦਾਰਾਂ ਨੇ ਨਜਾਇਜ਼ ਕਬਜ਼ੇ ਕੀਤੇ। ਇਸੇ ਕਰਕੇ ਡੇਲੀ ਜਿਹੜੀਆਂ ਡਰਾਈਵ ਸਾਡੀਆਂ ਕਾਰਪੋਰੇਸ਼ਨ ਦੇ ਨਾਲ ਮਿਲ ਕੇ ਜਿਹੜੀਆਂ ਅਸੀਂ ਕਰ ਰਹੇ ਹਾਂ, ਔਰ ਸਾਡੀ 100% ਕੋਸ਼ਿਸ਼ ਹੈਗੀ ਹੈ ਕਿ ਜਿਹੜੇ ਰਸਤੇ, ਜਿਹੜੇ ਪ੍ਰੋਪਰ ਜਿਹੜੀਆਂ ਰੋਡਸ ਆ ਉਹ ਖਾਲੀ ਹੋਣ ਔਰ ਜਿਹੜਾ ਸਮਾਨ ਆ ਦੁਕਾਨਾਂ ਦੇ ਅੰਦਰ ਹੋਣ, ਜਿਹੜੀਆਂ ਵਾਈਟ ਲੇਨ ਦੇ ਅੰਦਰ ਜਾਂ ਯੈਲੋ ਲੇਨ ਦੇ ਅੰਦਰ ਉਹ ਗੱਡੀਆਂ ਪਾਰਕ ਹੋਣ, ਨਾ ਕਿ ਰੋਡ ਦੇ ਉੱਪਰ ਗੱਡੀਆਂ ਪਾਰਕ ਕੀਤੀਆਂ ਜਾਣ।
ਮੈਮ, ਹੁਣ ਤੇ ਲੋਕ ਤੁਹਾਡੇ ਡਰ ਦੇ ਮਾਰੇ ਮੈਂ ਸਾਰਾ ਸਮਾਨ ਅੰਦਰ ਕਰਦੇ, ਪਰ ਜਦੋਂ ਤੁਸੀਂ ਜਾਓਗੇ ਫਿਰ ਤਾਂ ਮੈਮ ਸਮਾਨ ਸਾਰਾ ਬਾਹਰ ਰੱਖਿਆ ਜਾਂਦਾ ਮੈਮ।
ਨਹੀਂ, ਵੇਖੋ, ਆਲਰੇਡੀ ਮੈਂ ਤੁਹਾਨੂੰ ਦੱਸਿਆ ਆ, ਡੀਸੀ ਮੈਮ ਵੱਲੋਂ ਆਰਡਰ ਨਿਕਲੇ ਹੋਏ ਆ 163 BNS ਦੇ, ਜਿਹੜੇ ਪਹਿਲਾਂ 144 ਦੇ ਆਰਡਰ ਹੁੰਦੇ ਸੀਗੇ, 188 ਦਾ ਪਰਚਾ ਦਰਜ ਹੁੰਦਾ ਸੀਗਾ। ਹੁਣ ਅਸੀਂ ਇਸ ਤੋਂ ਬਾਅਦ ਜਿਹੜੇ ਆ, ਕਿਉਂਕਿ ਬਹੁਤ ਸਾਰੀ ਅਵੇਅਰਨੈਸ ਹੋ ਗਈ ਆ, ਤੁਹਾਡੇ ਥਰੂ ਵੀ ਅਸੀਂ ਕਾਫੀ ਲੋਕਾਂ ਨੂੰ ਅਵੇਅਰ ਕੀਤਾ ਹੋਇਆ ਵਾ, ਔਰ ਮੈਡਮ ਨੇ ਆਲਰੇਡੀ, ਮੈਡਮ ਨੇ ਵੀ ਇਹ ਅਵੇਅਰ ਕੀਤਾ ਹੋਇਆ, ਪ੍ਰੈਸ ਮੀਡੀਆ ਨੂੰ ਬਾਈਟ ਵੀ ਦਿੱਤੀਆਂ ਹੋਈਆਂ, ਮੇਰੇ ਵੱਲੋਂ ਵੀ, ਕਾਰਪੋਰੇਸ਼ਨ ਵੱਲੋਂ ਵੀ ਦਿੱਤੀਆਂ ਹੋਈਆਂ। ਇਸ ਤੋਂ ਬਾਅਦ ਅਸੀਂ ਹੁਣ ਵੇਖਾਂਗੇ ਨਹੀਂ, ਇਹ ਨਹੀਂ ਹੋਊਗਾ ਵੀ ਸਮਾਨ ਚਾਹੇ ਬਾਹਰ ਵੀ ਰੱਖਣ, ਫੋਟੋ ਵੀ ਆ ਗਈ, ਉਹ ਫੋਟੋ ਦੇ ਉੱਤੇ ਵੀ ਜਿਹੜੀ ਕਾਰਵਾਈ ਜ਼ਰੂਰ ਹੋਊ।
ਮੈਮ, ਚਲਾਨ ਵੀ ਕੱਟੇ ਜਾ ਰਹੇ ਆ ਮੈਮ?
ਨਹੀਂ, ਬਿਲਕੁਲ ਚਲਾਨ, ਵੇਖੋ, ਚਲਾਨ ਤੇ ਹੋਣਗੇ ਹੋਣਗੇ, ਉਹਦੇ ਨਾਲ ਜਿਹੜੀਆਂ ਸਮਾਨ ਬਾਹਰ ਕੱਢਿਆ ਹੋਊਗਾ, FIR ਦਰਜ ਹੋਊਗੀ। 295 ਦੇ ਵਿੱਚ ਜਿਹੜੀ FIR ਉਹ ਦਰਜ ਹੋਊਗੀ।
ਅੱਜ ਵੀ ਮੈਮ ਕੋਈ FIR ਦਰਜ ਕੀਤੀ?
ਨਹੀਂ, ਜ਼ਰੂਰ ਹੋਊਗੀ। ਵੇਖੋ, ਜਿੱਥੇ ਜਿੱਥੇ ਅਸੀਂ ਵੇਖ ਰਹੇ ਹਾਂ, ਜਿੱਥੇ ਜਿੱਥੇ ਪਤਾ ਲੱਗਦਾ, ਸਾਡੇ ਕੋਲ ਪਿਕਚਰ ਆਉਣਗੀਆਂ, ਉਹ ਅਸੀਂ ਰਿਪੋਰਟ ਬਣਾ ਕੇ ਕਾਰਪੋਰੇਸ਼ਨ ਨੂੰ ਸੈਂਡ ਕਰਾਂਗੇ, ਕਾਰਪੋਰੇਸ਼ਨ ਅੱਗੇ ਡੀਸੀ ਮੈਮ ਨੂੰ ਕਰਨਗੇ ਔਰ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਹੋਊ।
ਅੰਮ੍ਰਿਤਸਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਕੀ ਕੁਝ ਅਪੀਲ, ਦੁਕਾਨਦਾਰਾਂ ਨੂੰ ਕੀ ਕੁਝ ਅਪੀਲ ਕਰਨਾ ਚਾਹੋਗੇ?
ਦੇਖੋ, ਅੰਮ੍ਰਿਤਸਰ ਵਾਸੀਆਂ ਨੂੰ ਇਹੋ ਹੀ ਆ, ਐਕਚੁਅਲੀ ਜਿੰਨੀ ਵੀ ਜਾਂ ਜਿਹੜੇ ਸਾਡਾ ਪੰਜਾਬ ਪੁਲਿਸ ਔਰ ਜਿਹੜੀ ਕਾਰਪੋਰੇਸ਼ਨ ਆ, ਇਹ ਪਬਲਿਕ ਦੇ ਵਾਸਤੇ ਹੀ ਆ, ਤੁਹਾਡੇ ਵਾਸਤੇ ਅਸੀਂ ਸਾਰੀਆਂ ਐਫਰਟ ਕਰਨ ਰਹੇ ਆ। ਤੁਸੀਂ ਵੀ ਸਾਡਾ ਵੱਧ ਤੋਂ ਵੱਧ ਸਹਿਯੋਗ ਦਿਓ। ਖਾਸ ਕਰਕੇ ਦੁਕਾਨਦਾਰ ਆਪਣੇ ਸਮਾਨ ਜਿਹੜਾ ਦੁਕਾਨ ਦੇ ਅੰਦਰ ਲਾਉਣ, ਜਿਹੜੀਆਂ ਪਾਰਕਿੰਗ ਵਾਲੀਆਂ ਸਪੇਸਿਸ ਆ ਉਹ ਖਾਲੀ ਰੱਖਣ ਤਾਂ ਜੋ ਉੱਥੇ ਗੱਡੀਆਂ ਪਾਰਕ ਹੋ ਸਕਣ, ਕਿਉਂਕਿ ਪਾਰਕਿੰਗ ਦੀ ਵੀ ਬੜੀ ਵੱਡੀ ਪ੍ਰੋਬਲਮ ਹੈਗੀ ਆ, ਤਾਂ ਜੋ ਜਿਹੜੀਆਂ ਪਾਰਕਿੰਗ ਗੱਡੀਆਂ ਜਿਹੜੀਆਂ ਵਾਈਟ ਲੇਨ ਜਾਂ ਯੈਲੋ ਲੇਨ ਦੇ ਅੰਦਰ ਗੱਡੀਆਂ ਪਾਰਕ ਕੀਤੀਆਂ ਜਾਣ। ਔਰ ਮੈਂ ਇਹਦੇ ਨਾਲ ਨਾਲ ਪੇਰੈਂਟਸ ਨੂੰ ਵੀ ਕਹੂੰਗੀ, ਜਿਹੜੇ ਛੋਟੇ ਬੱਚੇ ਡਰਾਈਵ ਕਰਦੇ ਅੰਡਰ 16, ਜਿਹੜੇ 16 ਦੇ ਸਾਲ ਦੇ ਥੱਲੇ ਥੱਲੇ ਬੱਚੇ ਜਿਹੜੇ ਮੋਟਰਸਾਈਕਲ ਵਗੈਰਾ ਜਾਂ ਬਾਈਕ, ਐਕਟਿਵਾ ਜਿਹੜੇ ਕਰਦੇ ਆ, ਉਹਨਾਂ ਨੂੰ ਅਵਾਇਡ ਕਰਨ, ਕਿਉਂਕਿ ਉਹ ਵੀ ਅਸੀਂ ਹੁਣ ਚਲਾਨ ਕਰ ਰਹੇ ਹਾਂ। ਇਹਦੇ ਨਾਲ ਨਾਲ ਜਿੰਨੀਆਂ ਵੀ ਈ ਰਿਕਸ਼ੇ, ਆਟੋ ਹੈਗੇ ਆ, ਜਿਨ੍ਹਾਂ ਕੋਲ ਡਾਕੂਮੈਂਟ ਨਹੀਂ ਹੈਗੇ, ਜਿਨ੍ਹਾਂ ਨੇ ਸ਼ਾਰਟਸ ਪਾਏ ਹੋਏ ਆ, ਖਾਸ ਕਰਕੇ ਸ਼ਾਰਟਸ ਪਾਏ, ਵਰਦੀ ਨਹੀਂ, ਯੂਨੀਫਾਰਮ ਨਹੀਂ, ਗ੍ਰੇ ਕਲਰ ਦੀ ਪਾਈ, ਉਹਨਾਂ ਦੇ ਖਿਲਾਫ ਵੀ ਜਿਹੜੇ ਅਸੀਂ ਚਲਾਨ ਕਰਨੇ ਸ਼ੁਰੂ ਕਰ ਦਿੱਤੇ।
Thank you.
Thank.